ਸਵਾਲਾਂ ਦਾਨ ਪਿਆਰ ਖਾਲਸੇ ਨੂੰ ਬਖਸ਼ੋ ਜੀ, ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਉਤਿਆਂ ਦੀ ਓਟ ਸੱਚੇ ਪਿਤਾ। ਧੰਨ ਧੰਨ ਸਾਹਿਬ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼ਹੀਦ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਜੀ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ, ਆਪ ਜੀ ਵਾਕ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਨਾਨਕ ਨਾਮ ਅਰਾਧਨਾ ਕਾਰਜ ਆਵੈ ਰਾਸ। ਦੇ ਮਹਾਂਵਾਕ ਅਨੁਸਾਰ ਭਾਈ ਕੁਲਦੀਪ ਸਿੰਘ ਸਨ ਆਫ ਨਾਜਰ ਸਿੰਘ ਤਥਾ ਸਮੂਹ ਪਰਿਵਾਰ ਵੱਲੋਂ ਜੋ ਕੱਪੜੇ ਦਾ ਸ਼ੋਰੂਮ ਨਵਾਂ ਕੀਤਾ, ਜੋ ਆਪ ਜੀ ਪਹਿਲਾਂ ਪਿੰਡ ਦੇ ਵਿੱਚ ਸੀ, ਆਪ ਜੀ ਨੇ ਕਿਰਪਾ ਕੀਤੀ ਆਪ ਜੀ ਦੇ ਪਰਿਵਾਰ ਤੇ ਜੋ ਨਵਾਂ ਸ਼ੋਰੂਮ ਅੰਨ ਧਨ ਦੇ ਵਿੱਚ ਵਾਧੇ ਕਰਨੇ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨੀ, ਦਰੋਂ ਘਰੋਂ ਗੁਰਸਿੱਖੀ ਦਾਨ, ਭਰੋਸਾ ਦਾਨ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਜੀ। ਆਪ ਜੀ ਦੇ ਪਰਿਵਾਰ ਵੱਲੋਂ ਮਿਸ਼ਟਾਨ ਪ੍ਰਸਾਦ ਹਾਜ਼ਰ ਹੈ, ਕਿਰਪਾ ਕਰਨੀ ਜੀ। ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਅੰਦਰ ਪ੍ਰਵਾਨ ਕਰੋ, ਸੰਗਤਾਂ ਨੂੰ ਛੁੱਟੀਆਂ ਬਖਸ਼ੋ। ਮਹੂਰਤ ਨੂੰ ਮੁੱਖ ਰੱਖਦਿਆਂ ਹੋਇਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸੇ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਇਹਨਾਂ ਦਾ ਸਭ ਕੇ ਬੱਚਿਆਂ ਫੇਰ ਨੂੰ ਕਹਿੰਦੀ ਐ ਅੱਛਾ ਲੱਗੀ ਨੌਕਰੀ ਮੇਰੇ ਤਾਂ ਕੋਈ ਜਵਾਕ ਹੀ ਨਾ ਹੋ ਮੈਂ ਦੱਸ।
ਲੈ ਜੇ ਚਾਹ ਪਾ ਲਈ, ਉਰੀ ਪਾ ਲਈ ਚਾਹ ਹਨਾ।
ਹਾਂ, ਉਹੀ ਲੋਟ ਖਬਰਾਂ ਹਾਂ, ਮੈਨੂੰ ਬਾਈ
ਜੱਗ ਚੱਕ ਲਿਆ। ਆ ਜਾ ਮਨੀ।
ਬਾਈ
ਇੱਕ ਜਣੇ ਇਹ ਗਲਾਸ ਚੱਕ ਲਿਆ ਨਾ।
ਮੈਂ ਖਾਂਦੀ ਨਹੀਂ ਮੈਂ। ਮੈਂ ਵੀ ਕਿਸੂ ਹੋਰ ਮਾਰੇ ਨੇ।
ਲੋ ਜਾਂ ਪਾ ਲਈ। ਲੈ ਹੋਰ ਫੜਾ ਦੇ, ਮੈਂ ਤਾਂ ਫੜਾ
ਵਿੱਚ ਮੇਰਾ ਡੰਗਾ ਨਹੀਂ ਦਿੰਦੇ ਤੈਨੂੰ।
ਢੱਕਣ ਜਿਹਾ ਖੋਲ ਕੇ ਪਾ ਦੇ ਸੀ ਸਿੱਧੀ।
ਲੈ ਫੜਾਏ ਅੱਗੇ ਫੜਾ ਦੇ ਚਾਹ।
ਵੱਡੇ ਕੁੜੇ ਆ ਗਈ ਹੋਈ ਆ।
ਇਹ ਉਹਦੀਆਂ ਨੇ ਨੀਟੂ ਦੀਆਂ, ਮੇਰੇ ਕੋਲ ਸਿੱਖਣ ਆਉਂਦੀਆਂ ਨੇ ਦੁਕਾਨ 'ਚ। ਦੋਨੇ ਦੋਨੇ ਕੁੜੀਆਂ, ਹਾਂ, ਉਹਨਾਂ ਦੀ ਨੇ, ਇਹ ਕਢਾਈ ਸਿੱਖਦੀਆਂ ਨੇ।
ਬਸ ਇੱਧਰ ਤਾਂ ਆ ਗਈ, ਨੂਰ ਨੂੰ ਦੇ ਦੇ।
ਸਾਰਿਆਂ ਨੂੰ ਆ ਗਈ ਚਾਹ।
ਹਾਂ, ਇਹ ਇਹਨਾਂ ਕੋਲ ਰਹਿ ਗਈਆਂ।
ਕੌਲੀਆਂ ਦੇਖ, ਮੈਂ ਇੱਕ ਹੋਰ ਲੈ ਕੇ ਲਿਆਉਣਾ ਪਊਗਾ ਮਨਾਣਾ ਕੇ ਰਹਿ ਗਈਆਂ।
ਉਹ ਕੁੜੀਆਂ ਰਹਿ ਗਈਆਂ ਦੋਨੇ।
ਘਰੇ ਜਾਂਦੀ ਲੈ ਜਾਊਗਾ ਮੈਂ ਖਾ
ਖਾ ਲਾ ਤਾਂ ਉਰੇ ਵੀ ਖਾ ਲਾ, ਕੋਈ ਨੀ, ਜਾਂਦੀ ਨੂੰ ਵੀ ਦੇ ਦਾਂਗੇ ਤੈਨੂੰ। ਕਿੱਥੋਂ ਖਾ ਲਿਆ? ਅੱਛਾ, ਬਸ ਇੰਨਾ ਕੁ ਖਾਏਂਗੇ।
ਲੈ ਮਨੇ ਚਾਹ ਫੜਾ।
ਇਹਨੂੰ ਤਾਂ ਪਾ ਲੈ।
ਮਣੀ ਪਰੇ ਹੋਈ।
ਚਾਹ ਆ ਗਈ ਪੁੱਤ ਤੁਹਾਨੂੰ ਸਾਰਿਆਂ ਨੂੰ, ਮਦਾਨਾ ਵੀ ਆ ਗਿਆ ਤੁਹਾਨੂੰ।
ਮੈਂ
ਹੋਰ ਕੌਣ ਰਹਿ ਗਈ? ਮੈਂ ਮਨੀ ਰਹਿ ਗਈ। ਚੱਲ ਮਨੀ।
ਨਾ, ਮੈਂ ਨਹੀਂ ਪੀਂਦੀ।
ਕਰ ਵੀ ਕਰਨਾ।
ਹੋਰ ਕਰੀ ਤੇ ਉਹ ਅੱਠ ਨੂੰ ਕਰੀ ਆਏ ਹਾਲ।
ਚਲ ਬਸ ਮੈਂ ਕੋ ਬਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜਰੂਰ ਕਰ ਲਿਓ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਬਹੁਤ ਵਾਰੀ ਦੱਸਿਆ ਹੋਇਆ ਕਿ ਜਿਹੜੀ ਆਪਣੀ ਦੁਕਾਨ ਹੈਗੀ, ਆਪਾਂ ਪਿੰਡ ਤੋਂ ਖੇਤ ਸ਼ਿਫਟ ਕਰਾਂਗੇ ਆਪਦੇ ਘਰੇ। ਸੋ ਆਪਣਾ ਜਿਹੜਾ ਦੁਕਾਨ ਦਾ ਕੰਮ ਹੈ ਸਾਰਾ ਕਲੀਅਰ ਹੋ ਗਿਆ, ਕੰਮ ਹੋ ਗਿਆ ਮਿਸਤਰੀਆਂ ਵਾਲਾ, ਤੇ ਅੱਜ ਆਪਾਂ ਕੱਪੜਾ ਰੱਖਦੇ ਹਾਂ, ਸੈਟਿੰਗ ਕਰਦੇ ਹਾਂ। ਸੋ ਬਾਬਾ ਜੀ ਤੋਂ ਆਪਾਂ ਸ਼ੁਰੂਆਤ ਕਰੀ ਸੀ, ਆਪਾਂ ਅਰਦਾਸ ਕਰਾਤੀ ਤੇ ਅਰਦਾਸ ਕਰਕੇ ਬਾਬਾ ਜੀ ਚਲੇ ਗਏ ਨੇ। ਹੁਣ ਦਸ ਸਵਾ ਦਸ ਦਾ ਟਾਈਮ ਹੈ। ਹੁਣ ਆਪਾਂ ਜਿਹੜੀ ਮਹੂਰਤ ਕਰਨੀ ਹੈ, ਸ਼ੁਰੂਆਤ ਕਰਨੀ ਹੈ, ਉਹ ਆਪਾਂ ਰਮਨ ਤੋਂ ਕਰਵਾਉਣੀ ਹੈਗੀ। ਸੋ ਆਪਣੇ ਨਾਲ ਇਹਦਾ ਬਹੁਤ ਟਾਈਮ ਤੋਂ ਵਧੀਆ ਮੋਹ ਪਿਆਰ ਬਣਿਆ ਹੋਇਆ। ਜਦੋਂ ਆਪਾਂ ਪਿੰਡ ਦੁਕਾਨ ਕਰੀ ਤੀ, ਉਦੋਂ ਵੀ ਆਪਣੇ ਕੋਲ ਦੋ ਤਿੰਨ ਮਹੀਨੇ ਰਹਿ ਕੇ ਗਏ, ਉਦੋਂ ਵੀ ਸ਼ੁਰੂਆਤ ਇਹਨਾਂ ਤੋਂ ਹੀ ਕਰੀ ਤੀ, ਤੇ ਹੁਣ ਆਪਾਂ ਖੇਤ ਸ਼ਿਫਟ ਕਰ ਰਹੇ ਹਾਂ, ਸ਼ੁਰੂਆਤ ਇਹਨਾਂ ਤੋਂ ਹੀ ਕਰਾਂਗੇ, ਠੀਕ ਹੈ ਜੀ। ਸੋ ਚਲੋ ਰਮਨ ਨੂੰ ਵੈਸੇ ਟਾਈਮ ਘੱਟ ਹੈ, ਜਾਣਾ ਇਹਨੇ ਛੇਤੀ, ਦਾ ਸ਼ੂਟ ਆ, ਤੁਸੀਂ ਜਾਣਦੇ ਹੋ ਵੀ ਇਹਦਾ ਕੰਮ ਹੈ, ਤੇ ਚਲੋ ਇੰਨਾ ਕੁ ਟਾਈਮ ਆਪਣੇ ਵਾਸਤੇ ਕੱਢਿਆ, ਬਹੁਤ ਵਧੀਆ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਨੇ ਨਵੀਂ ਸ਼ੁਰੂਆਤ ਕਰੀ ਆ। ਸ਼ੁਰੂਆਤ ਪਹਿਲਾਂ ਵੀ ਸੀ ਵੀ ਨਵਾਂ ਹੁਣ ਕੰਮ ਦੁਬਾਰੇ ਸਟਾਰਟ ਕਰ ਰਹੇ ਨੇ ਹਨਾ। ਆਪਦੇ ਘਰੇ ਖੇਤ ਲੈ ਕੇ ਆਏ ਨੇ ਦੁਕਾਨ, ਪਹਿਲਾਂ ਪਿੰਡ 'ਚ ਸੀਗੀ। ਪਿੰਡ 'ਚ ਸਾਨੂੰ ਵੀ ਆਉਣਾ ਸੌਖਾ ਸੀ, ਹੁਣ ਉਰੇ ਆਉਣਾ ਔਖਾ ਲੱਗਿਆ ਕਰੂ ਥੋੜਾ ਜਿਹਾ, ਕਿ ਤੁਰ ਕੇ ਆਉਣਾ ਪਿਆ ਕਰੂ ਐਡੀ ਦੂਰੋਂ।
ਚਲੋ ਠੀਕ ਹੈ, ਆਪਾਂ ਹੈ ਵੀ ਥੋੜੇ ਜਿਹੇ ਪਤਲੇ ਹੋ ਜਾਵਾਂਗੇ ਹਨਾ।
ਹਾਂ, ਇਹ ਤਾਂ ਗੱਲ ਹੈ, ਪਰ ਜੇ ਕੋਈ ਚੀਜ਼ 'ਚ ਵਾਧਾ ਹੁੰਦਾ ਨਾ ਤਾਂ ਉਹਦੀ ਸਪੋਰਟ ਕਰਨੀ ਬਹੁਤ ਜ਼ਰੂਰੀ ਆ।
ਨਹੀਂ ਸਰ ਹੋ ਜਾ ਕਰੋ।
ਤੇ ਮੈਨੂੰ ਮੈਂ ਇਹਨਾਂ ਨੂੰ ਕਿਹਾ ਸੀ ਵੀ ਕੋਈ ਚੱਕਰ ਨਹੀਂ, ਮੈਂ ਆਉਂਗੀ, ਜਦੋਂ ਵੀ ਤੁਸੀਂ ਮਹੂਰਤ ਕਰੋਗੇ ਮੈਨੂੰ ਇੱਕ ਦੋ ਦਿਨ ਪਹਿਲਾਂ ਦੱਸ ਦਿਓ। ਪਰ ਇਹਨਾਂ ਨੇ ਕੱਲ੍ਹ ਮੈਨੂੰ ਟਾਈਮ ਤੇ ਦੱਸਿਆ, ਪਰ ਫਿਰ ਵੀ ਮੈਂ ਆਈ ਹਾਂ। ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕੱਲ੍ਹ ਨੂੰ ਆ ਜਿਓ। ਤੇ ਮੈਂ ਤਾਂ ਇਹੀ ਕਹਿਣੀ ਵੀ ਪਰਮਾਤਮਾ ਹੋਰ ਵੀ ਤਰੱਕੀਆਂ ਬਖਸ਼ੇ ਇਹਨਾਂ ਦੇ, ਐਡੇ ਸ਼ੋਰੂਮ ਨੂੰ ਹੋਰ ਵੀ ਵੱਡਾ ਕਰੇ, ਦੋ ਤਿੰਨ ਮੰਜ਼ਲੀ ਕਰਦੇ ਰੱਬ, ਤੇ ਐਂ ਤਰੱਕੀਆਂ ਕਰਦੇ ਰਹਿਣ ਇਹ। ਹੁਣ ਸਮਾਨ ਦੀ ਸਾਰੇ ਦੀ ਸੈਟਿੰਗ ਕਰਨੀ ਹੈ, ਉੱਥੋਂ ਇਹ ਚੱਕ ਕੇ ਲਿਆਉਣਗੇ, ਸਮਾਨ ਸਾਰਾ ਉੱਥੇ ਹੀ ਪਿਆ। ਅੱਜ ਸਾਰੀ ਸੈਟਿੰਗ ਕਰ ਦੇਣਗੇ, ਚਿੰਨ੍ਹ ਹੈ ਸਾਰਾ ਸਮਾਨ। ਤੇ ਜੇ ਤੁਸੀਂ ਆਨਲਾਈਨ ਵੀ ਇਹਨਾਂ ਤੋਂ ਮੰਗਵਾਉਣੇ ਆ ਕੱਪੜੇ ਤਾਂ ਇਹ ਆਨਲਾਈਨ ਵੀ ਤੁਹਾਡੇ ਕੋਲ ਭੇਜਣਗੇ। ਤੁਸੀਂ ਇਹਨਾਂ ਨਾਲ ਜਿਵੇਂ ਵੀ ਕੰਟੈਕਟ ਕਰਨਾ, ਇਹ ਤੁਹਾਨੂੰ ਆਪਣਾ ਨੰਬਰ ਵੀ ਦੇ। ਤੇ ਜੇ ਤੁਸੀਂ ਇਹਨਾਂ ਤੋਂ ਕੱਪੜੇ ਮੰਗਵਾਉਣਾ ਚਾਹੁੰਦੇ ਹੋ ਆਨਲਾਈਨ, ਇਹ ਇੰਸਟਾਗ੍ਰਾਮ ਤੇ ਵੀ ਆਪਣੀਆਂ ਪੋਸਟਾਂ ਅਪਲੋਡ ਕਰਦੇ ਆ। ਇਹਨਾਂ ਦੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਮਹਿਕ ਬੁਟੀਕ, ਤੇ ਇੱਕ ਇਹਨਾਂ ਦਾ ਚੈਨਲ ਹੈਗਾ ਆਰ ਕੇ ਨੰਬਰਦਾਰ, ਤੁਸੀਂ ਉਹ ਵੀ ਫੋਲੋ ਕਰ ਲਓ ਹਨਾ। ਤੇ ਸੋਹਣੇ ਸੋਹਣੇ ਸੂਟ ਹੁੰਦੇ ਆ ਇਹਨਾਂ ਕੋਲ, ਵਧੀਆ ਰੇਟ ਤੇ ਹੁੰਦੇ ਆ, ਜਾਇਜ਼ ਰੇਟ, ਮਤਲਬ ਇਹ ਵੱਧ ਲਾਉਂਦੇ ਨਹੀਂ ਹੈਗੇ, ਇਹਨਾਂ ਦਾ ਬਹੁਤ ਠੀਕ ਰੇਟ ਹੁੰਦਾ। ਤੇ ਤੁਸੀਂ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ। ਤੇ ਇਹ ਵੀਡੀਓ ਵੀ ਪਾਉਂਦੇ ਹੁੰਦੇ ਨਾ ਕੱਪੜਿਆਂ ਦੀ, ਤੁਸੀਂ ਵੀਡੀਓ ਪਾਉਣੇ ਹੋ ਨਾ?
ਹਾਂ ਹਾਂ ਹਾਂ
ਹਾਂ, ਤੇ ਕੱਪੜਿਆਂ ਦੇ ਵੀਡੀਓਜ਼ ਵੀ ਪਾਉਂਦੇ ਹੁੰਦੇ ਨੇ, ਜਿਹੜੇ ਤੁਹਾਨੂੰ ਪਸੰਦ ਹੈ ਤੁਸੀਂ ਇਹਨਾਂ ਨੂੰ ਫੋਟੋ ਵੀ ਭੇਜ ਸਕਦੇ ਹੋ, ਤੁਹਾਨੂੰ ਜ਼ਰੂਰ ਭੇਜਣਗੇ। ਤੇ ਅੱਗੇ ਤੁਹਾਨੂੰ ਚਿੰਦੇ ਆ ਸਮਾਨ ਆਪਾਂ ਸੈਟਿੰਗ ਕਰਾਂਗੇ, ਸਾਰਾ ਤੁਹਾਨੂੰ ਦਿਖਾਵਾਂਗੇ। ਜੇ ਮੈਂ ਬਲੌਗ 'ਚ ਨਾ ਦਿਖੀ ਇਹ ਨਾ ਸਮਝਿਓ ਵੀ ਕਿਉਂ ਨਹੀਂ ਹੈਗੀ, ਮੈਨੂੰ ਕੰਮ ਨੇ ਦੋ ਤਿੰਨ, ਮੈਂ ਉੱਧਰ ਜਾਣਾ, ਮੈਂ ਸ਼ੂਟ ਤੇ ਵੀ ਜਾਣਾ, ਤੇ ਤਾਂ ਕਰਕੇ ਮੈਨੂੰ ਜਾਣਾ ਪਊਗਾ। ਮੈंने ਸ਼ੁਰੂਆਤ ਕਰਾਤੀ, ਅੱਗੇ ਸਪੋਰਟ ਤੁਸੀਂ ਕਰਨੀ।
ਦੁਕਾਨ ਦੇ ਉੱਤੇ ਜਿਹੜਾ ਸਿਸਟਮ, ਜਿਹੜਾ ਮਟੀਰੀਅਲ ਉੱਥੇ ਰੱਖਿਆ ਹੋਇਆ ਸੀ ਸਾਰਾ ਕੁਝ, ਜਿਵੇਂ ਕਿ ਆਪਣੀ ਦੁਕਾਨ ਦੇ ਉੱਤੇ ਇਸ ਤਰ੍ਹਾਂ ਨਹੀਂ ਵੀ ਆਪਾਂ ਆਨਲਾਈਨ ਦਾ ਕੱਲਾ ਵਰਕ ਸੂਟ ਬੁਟੀਕ ਪੀਸ ਹੀ ਰੈਡੀ ਕਰਦੇ ਆ। ਆਪਣੀ ਸ਼ਾਪ ਦੇ ਉੱਤੇ ਸਾਨੂੰ ਹਰ ਇੱਕ ਚੀਜ਼ ਮਿਲੂਗੀ, ਜਿਵੇਂ ਕਿ ਬਾਬਾ ਜੀ ਦੇ ਰਮਾਲਾ ਸਾਹਿਬ, ਬਾਬਾ ਜੀ ਦੇ ਹਰ ਇੱਕ ਤਰ੍ਹਾਂ ਦੇ ਕੱਪੜੇ, ਤੌਲੀਏ, ਪੱਗਾਂ, ਦੁੱਖ ਸੁੱਖ ਵਾਲੇ ਤਾਂ ਲੋਈਆਂ, ਸ਼ਾਲ, ਇਸ ਤਰ੍ਹਾਂ ਦੀ ਚੀਜ਼ ਆਪਣੇ ਕੋਲੇ ਦੁਕਾਨ ਤੇ ਸਾਰੀ ਅਵੇਲੇਬਲ ਹੋਊਗੀ। ਤੁਸੀਂ ਆਪਣੇ ਕੋਲੇ ਸ਼ਾਪ ਤੇ ਕੁਝ ਵੀ ਆ ਕੇ ਇੱਥੋਂ ਖਰੀਦ ਸਕਦੇ ਹੋ, ਠੀਕ ਹੈ ਜੀ। ਆਪਾਂ ਕਰਦੇ ਹਾਂ ਸ਼ੁਰੂ। ਆਪਾਂ ਨੇ ਹੁਣ ਕੋਲ ਕੁੜੀਆਂ ਆਈਆਂ ਹੋਈਆਂ ਨੇ ਸਾਰੀਆਂ, ਆਪਾਂ ਅੱਜ ਸ਼ਾਮ ਤੱਕ ਕੁਛ ਨਾ ਕੁਛ ਸੈਟਿੰਗ, ਦੋ ਦਿਨਾਂ ਦੇ ਵਿੱਚ ਆਪਾਂ ਸਾਰੀ ਸੈਟਿੰਗ ਕਰ ਲਾਂਗੇ। ਸੋ ਆਪਾਂ ਸਾਰਿਆਂ ਨੂੰ ਦੱਸ ਦਈਏ ਕਿ ਹਨਾ ਕਿਸੇ ਨੂੰ ਇਸ ਤਰ੍ਹਾਂ ਨਾ ਹੋਵੇ, ਆਪਣੀ ਦੁਕਾਨ ਹੈ ਜਿਹੜੀ ਹੁਣ ਖੇਤ ਦੇ ਵਿੱਚ ਆ ਗਈ। ਹੁਣ ਜਿਹੜੇ ਵੀ ਭੈਣ ਭਾਈ ਨੇ ਆਉਣਾ ਆਪਣੇ ਖੇਤ, ਖੇਪਲ ਰੋਡ ਬੱਸ ਸਟੈਂਡ ਕੋਲੇ ਜਿਹੜੀ ਆ ਸੜਕ ਜਾਂਦੀ ਹੈ ਘਾਸੀ ਵੱਲ ਨੂੰ, ਉਹਦੇ ਉੱਤੇ ਆਪਣੀ ਦੁਕਾਨ ਹੈਗੀ। ਤੁਸੀਂ ਦੁਕਾਨ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਜੇ ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ, ਆਪਣੇ ਕੋਲੇ ਆਨਲਾਈਨ ਵੀ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਹੁਣ ਆਪਣੀ ਜਿਹੜੀ ਪਿੰਡ ਵਾਲੀ ਦੁਕਾਨ ਹੈ, ਪਿੰਡ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਵੈਸੇ WhatsApp ਤੇ ਆਪਾਂ ਮੈਸੇਜ ਲਾਵਾਂਗੇ ਜ਼ਰੂਰ ਵੀਡੀਓ ਨੂੰ। ਤੇ ਤੁਸੀਂ
ਵੈਸੇ ਦੋ ਤਿੰਨ ਮਹੀਨੇ ਦੇ ਰੌਲਾ ਪਾ ਰਹੇ ਨੇ ਵੀ ਅਸੀਂ ਖੇਤ ਜਾਵਾਂਗੇ, ਖੇਤ ਜਾਵਾਂਗੇ, ਸਾਰਿਆਂ ਨੂੰ ਪਤਾ ਹੀ ਹੈ।
ਰੌਲਾ ਰੌਲਾ ਪਾ ਰਹੇ ਨੇ।
ਰੌਲਾ ਪਾ ਰਹੇ ਨੇ ਵੀ ਹੁਣ ਰੌਲਾ ਹੀ ਹੋ ਗਿਆ ਨਾ ਵੀ ਅਸੀਂ ਵੀ ਖੇਤ ਜਾਵਾਂਗੇ, ਖੇਤ ਜਾਵਾਂਗੇ।
ਹਾਂ, ਹੁਣ ਅਸੀਂ ਆ ਗਏ ਅੱਜ ਖੇਤ।
ਹੁਣ ਇਹ
ਅੱਜ ਤੋਂ ਆਪਣੀ ਦੁਕਾਨ ਹੈ ਜਿਹੜੀ ਖੇਤ ਹੈ। ਜੇ ਕਿਸੇ ਨੇ ਭੈਣ ਭਰਾ ਨੇ ਕੁਝ ਵੀ ਲੈਣਾ ਤਾਂ ਖੇਤ ਆਉਣਾ ਪਊਗਾ ਤੁਹਾਨੂੰ। ਹੁਣ ਖੇਤ ਆਇਓ ਜੀ। ਆਪਣਾ ਖੇਤ ਹੈ ਜਿਹੜਾ ਪਿੰਡ ਤੋਂ ਬਾਹਲੀ ਦੂਰ ਨਹੀਂ ਹੈਗਾ, ਅੱਧਾ ਕੁ ਕਿਲੋਮੀਟਰ ਦੂਰ ਹੀ ਹੈ, ਬਾਹਲਾ ਦੂਰ ਨਹੀਂ ਹੈਗਾ। ਤੁਸੀਂ ਇੱਥੇ ਆ ਕੇ
ਇਹਨਾਂ ਨੇ ਘਰੋਂ ਜਾ ਜਾ ਕੇ ਪਿੰਡ ਵਜਨ ਘਟਾ ਲਿਆ, ਤਾਂ ਇਹਨੇ ਇਹ ਹੁਣ ਉਰੇ ਆ ਗਏ, ਹੁਣ ਇਹ ਕਹਿੰਦੇ ਪਿੰਡ ਵਾਲਿਆਂ ਦਾ ਵਜਨ ਘਟਾਵਾਂਗੇ।
ਨਾ ਘਟਾਇਆ ਨਹੀਂ, ਇੰਨਾ ਨਹੀਂ ਘਟਿਆ ਹੈਗਾ, ਬਾਹਲਾ ਨਹੀਂ ਘਟਿਆ। ਮੈਂ ਸਕੂਟਰੀ ਤੇ ਜਾਂਦੀ ਹੁੰਦੀ ਸੀ। ਸੋ ਤੁਸੀਂ ਵੀ ਧੁੱਪ 'ਚ ਜ਼ਿਆਦਾ ਤੰਗ ਨਾ ਹੋਇਓ, ਮੋਟਰਸਾਈਕਲ ਜਾਂ ਸਕੂਟਰੀ ਤੇ ਆ ਜਾਇਆ ਕਰਿਓ, ਕੋਈ ਗੱਲ ਨਹੀਂ। ਨਹੀਂ ਤੁਸੀਂ ਸ਼ਾਮ ਨੂੰ ਆ ਜਾਇਆ ਕਰਿਓ, ਸਵੇਰੇ ਸ਼ਾਮ। ਕੰਮ ਆਪਾਂ ਠਹਿਰ ਕੇ ਕਰ ਲਿਆ ਕਰਾਂਗੇ, ਦੁਪਹਿਰੇ ਕਰ ਲਿਆ ਕਰਾਂਗੇ, ਆਪਣਾ ਕੰਮ ਹੈ, ਕੋਈ ਚੱਕਰ ਨਹੀਂ ਹੈਗਾ। ਤੁਸੀਂ ਜਦੋਂ ਮਰਜ਼ੀ ਵੀ ਆ ਸਕਦੇ ਹੋ, ਜਦੋਂ ਤੁਹਾਨੂੰ ਲੋੜ ਹੈ, ਐਮਰਜੈਂਸੀ ਹੈ, ਤੁਸੀਂ ਕਦੋਂ ਮਰਜ਼ੀ ਆ ਕੇ ਆਪਾਂ ਨੂੰ ਫੋਨ ਕਰਕੇ ਆਪਣਾ ਬਾਹਰ ਖੁਲਾ ਸਕਦੇ ਹੋ।
ਲਓ ਜੀ, ਇੰਨੀ ਕੁ ਸੈਟਿੰਗ ਕਰ ਲਈ, ਹੁਣ ਲੱਗੇ ਸਾਨੂੰ ਭੁੱਖ, ਅਸੀਂ ਸਮੋਸੇ ਖਾ ਲਈਏ, ਚਾਹ ਪੀ ਲਈਏ।
ਤੇਰੀ ਜਾਨ ਜਾਨ ਬਣਾਊਗਾ ਜੇ ਇੱਕ ਕਰ, ਜਿਵੇਂ ਤੂੰ ਕਹੇਂਗੀ ਨਾ ਉਹ ਜਾਨ ਜਾਨ ਬਣਾਊਗਾ। ਤੇ ਤੇ ਵੀਡੀਓ ਬਣਾਈ ਹੋਈ।
ਮੈਂ ਕੋ ਤੂੰ ਤਾਂ ਕਰਤਾ ਆਇਆ ਸੀ ਮਾਰਾ, ਤੂੰ ਤੇਰੀ ਮਾਂ ਨੂੰ ਫੜਾ ਦੇ, ਤੈਨੂੰ ਤਾਂ ਹਿਸਾਬ ਹੈ, ਦੁਕਾਨਦਾਰ ਹੈ।
ਲੈ ਮੈਂ ਕਾ ਫੜੀ ਚੱਲ।
ਲਓ ਜੀ, ਬਹੁਤ ਵਧੀਆ ਖੁਸ਼ੀ ਦੀ ਗੱਲ ਅੱਜ ਸਾਡੇ ਵਾਸਤੇ, ਕਿਉਂਕਿ ਅਸੀਂ ਆਪਣੀ ਨਵੀਂ ਦੁਕਾਨ ਦੇ ਵਿੱਚ ਸ਼ਿਫਟ ਹੋ ਗਏ। ਅਸੀਂ ਸਾਰੇ ਆਪਣੇ ਪਰਿਵਾਰ ਨੇ ਹੀ ਰਲ ਮਿਲ ਕੇ ਕੱਪੜਾ ਜਿਹੜਾ ਦੁਕਾਨ ਦੇ ਵਿੱਚ ਐਡਜਸਟ ਕਰ ਲਿਆ। ਸਾਰੇ ਲੱਗੇ ਰਹੇ ਸ਼ਾਮ ਤੱਕ, ਸਾਰਿਆਂ ਨੇ ਰਲ ਮਿਲ ਕੇ ਨਾਲ ਲੱਗ ਕੇ ਧਰਵਾਇਆ। ਪਹਿਲਾਂ ਉੱਥੋਂ ਚੱਕ ਕੇ ਲੈ ਕੇ ਆਏ, ਫਿਰ ਇੱਥੇ ਸ਼ਿਫਟ ਕਰਤਾ ਹੈ ਨਾ। ਹੁਣ ਇੱਕ ਦੋ ਦਿਨਾਂ ਦੇ ਵਿੱਚ ਬਸ ਸਾਰੀ ਸੈਟਿੰਗ ਆ ਜੂਗੀ, ਤਕਰੀਬਨ ਅੱਧ ਤੋਂ ਵੱਧ ਸੈਟਿੰਗ ਹੋ ਗਈ, ਕੁਛ ਕੁ ਰਹਿ ਗਿਆ। ਅਤੇ ਹੁਣ ਆਪਾਂ ਆਪਣੇ ਬਲੌਗ ਦਾ ਜਿਹੜਾ ਐਂਡ ਕਰਦੇ ਹਾਂ ਇੱਥੇ। ਹੁਣ ਤੁਹਾਨੂੰ ਨਵੇਂ ਨਵੇਂ ਸੋਹਣੇ ਸੋਹਣੇ ਸੂਟ ਡੇਲੀ ਆਪਾਂ ਦਿਖਾਇਆ ਕਰਾਂਗੇ, ਆਪਣੇ ਬਲੌਗ ਦੇ ਨਾਲ ਬਣੇ ਰਿਹਾ ਕਰਿਓ। ਅਤੇ ਇੱਕ ਆਪਣਾ ਜਿਹੜਾ ਆਰ ਕੇ ਨੰਬਰਦਾਰ ਬੁਟੀਕ ਵਾਲਾ ਚੈਨਲ ਹੈ, ਪਲੀਜ਼ ਉਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਉਹਦੇ ਉੱਤੇ ਆਪਾਂ ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ ਸੂਟਾਂ ਦੀ, ਵਰਕ ਦੀ, ਜੋ ਵੀ ਆਪਣੇ ਕੋਲੇ ਰੈਡੀ ਹੋਣਗੇ ਸੂਟ, ਅਤੇ ਆਪਾਂ ਬੁਟੀਕ ਪੀਸ ਰੈਡੀ ਕਰਿਆ ਕਰਾਂਗੇ। ਅਤੇ ਬਾਕੀ ਆਪਣੀ ਦੁਕਾਨ 'ਤੇ ਤੁਹਾਨੂੰ ਦੱਸਿਆ ਵੀ ਆਪਣੀ ਦੁਕਾਨ 'ਤੇ ਹਰ ਇੱਕ ਚੀਜ਼ ਤੁਹਾਨੂੰ ਮਿਲੂਗੀ, ਜਿੱਦਾਂ ਕਿ ਲਾਈਨਿੰਗਾਂ, ਪੱਗਾਂ, ਕੁੜਤੀ ਪਜਾਮੇ, ਤੌਲੀਏ, ਰੁਮਾਲਾ ਸਾਹਿਬ, ਬਾਬਾ ਜੀ ਦੇ ਹਰ ਇੱਕ ਪ੍ਰਕਾਰ ਦੇ ਕੱਪੜੇ। ਅਤੇ ਆਪਾਂ ਸਾਰੀ ਦੁਕਾਨ ਦੇ ਉੱਤੇ ਕੁੱਲ ਚੀਜ਼ ਜਿਹੜੀ ਆ ਮਿਲਦੀ ਆਪਾਂ ਨੂੰ। ਤੁਸੀਂ ਨੇੜੇ ਤੇੜੇ ਵਾਲੇ ਕਸਟਮਰ ਆਪਣੀ ਦੁਕਾਨ 'ਤੇ ਹੀ ਵਿਜ਼ਿਟ ਕਰ ਸਕਦੇ ਹੋ। ਜੇ ਤੁਸੀਂ ਕੁਛ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ, ਆਪਣੇ ਔਨਲਾਈਨ ਵੀ ਮੰਗਵਾ ਸਕਦੇ ਹੋ, ਕਿਉਂਕਿ ਔਨਲਾਈਨ ਆਪਾਂ ਵਰਲਡ ਵਾਈਡ ਸ਼ਿਪਿੰਗ ਜਿਹੜੀ ਕਰਦੇ ਹਾਂ।
ਚਲੋ ਜੀ, ਆਪਾਂ ਹੁਣ ਬਲੌਗ ਦਾ ਕਰਦੇ ਹਾਂ ਐਂਡ, ਮਿਲਦੇ ਆਪਾਂ ਨਵੇਂ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਸੂਟ। ਬਣੇ ਰਿਹਾ ਕਰੋ ਬਲੌਗ ਦੇ ਨਾਲ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਅੱਜ ਦੀ ਵੀਡੀਓ ਇੰਨੀ, ਮਿਲਦੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।